ਝੰਡਾ ਚੜਿਆ ਜੀ ਗੜ੍ਹਸ਼ੰਕਰ ਦੇ ਵਿੱਚ, ਮੇਲਾ ਰੋਸ਼ਨੀ ਸਟਾਰਟ। ਦੇਖੋ ਰਸ਼। ਲਾਡਾ ਭਾਜੀ ਜਿੰਦਾਬਾਦ। ਰਾਤ ਨੂੰ ਦੇਖੀ ਵੀਡੀਓ YouTube ਤੇ ਆਪਣੀ। ਇਹ ਇਹ ਯਾਦਾਂ ਹੀ ਰਹਿਣੀਆਂ। ਸੇਵਾਦਾਰ ਲੱਗੇ ਹੋਏ ਆ ਰੋਲਾ ਪਾਣ। ਸ਼ੀਰੇ ਨੇ ਜ਼ਿਆਦਾ ਰੋਲਾ ਪਾਇਆ ਸਭ ਤੋਂ। ਉਹ ਮਿਸਤਰੀ ਓਏ ਸ਼ੋਕੀ
ਲਾਈਵ ਚੱਲ ਰਿਹਾ ਬਾਬਾ ਜੀ ਦੇ ਮੇਲੇ ਦੀ।
ਉਹ ਮਾਮਾ ਡਰਾਈ ਦਿੱਤਾ। ਸੇਵਾਦਾਰ ਲੱਗੇ ਹੋਏ ਆ ਜੋਰਾਂ ਸ਼ੋਰਾਂ ਤੇ। ਗਰਮ ਗਰਮ ਪਕੌੜੇ ਮਿਲਣੇ ਸਭ ਨੂੰ, ਗਰਮ ਗਰਮ ਪਕੌੜੇ। ਉਹ ਰਹਿ ਨਾ ਜਾਵੇ ਬੰਦਾ ਆਪਣਾ। ਦੇਖਿਓ ਆ ਹੁਣ ਹੋਣ ਲੱਗਾ ਪਕੌੜੇ ਦਾ ਕੰਮ ਸ਼ੁਰੂ। ਉਹ ਨਿਸ਼ਾਨ ਸਾਹਿਬ ਚੜ ਗਿਆ, ਆਪਣੇ ਝੰਡਾ ਚੜ ਗਿਆ ਰੋਏ ਦਾ। ਅੱਜ ਮੇਲੇ ਦੀ ਸ਼ੁਰੂਆਤ ਹੋ ਗਈ ਆ। ਆ ਗਿਆ ਮੱਖਣ ਸੁਲੱਖਣ, ਇਹਨੂੰ ਕਹਿੰਦੇ ਸੇਵਾਦਾਰ।
ਵਧਾਈਆਂ ਮੇਲੇ ਦੀਆਂ ਸਾਰਿਆਂ ਨੂੰ।
ਜਨਮ ਦਿਨ ਦੀਆਂ, ਜਨਮ ਦਿਨ ਦੀਆਂ ਵਧਾਈਆਂ ਤੈਨੂੰ, ਮੇਲੇ ਦੀਆਂ ਵਧਾਈਆਂ ਸਾਰਿਆਂ ਨੂੰ।
ਯਾਰਾਂ ਉਹਨਾਂ ਨੂੰ ਬਾਬਿਆਂ ਦੀ ਮਿਹਰ ਕਿਰਪਾ ਨਾਲ ਸਾਰੇ ਸਾਨੂੰ ਵੀ ਵਧਾਈਆਂ।
ਆ ਲਾਡੀ, ਇਹ ਵੀ ਦੁਬਈ ਤੋਂ ਆਇਆ ਬੰਦਾ ਖਾਸ। ਕਿੱਦਾਂ?
ਬਹੁਤ ਠੀਕ ਆ, ਤੂੰ ਸੁਣਾ ਕਿੱਦਾਂ?
ਵਧੀਆ, ਮੇਲੇ ਦੀਆਂ ਵਧਾਈਆਂ। ਸ਼ੋਕੀ ਮਿਸਤਰੀ ਕੁਛ ਕਹੀਂ ਦੋ ਲਫ਼ਜ਼।
ਕੰਮ ਕੁੰਮ ਕਰਾਉਣ ਦੀ ਵੀ ਲਾਈ ਪਾ ਦਿਆ ਕਰ।
ਉਹ ਘੀੜੂ ਖੜਾ ਸਾਡਾ ਪਿੱਛੇ ਉੱਪਰ ਦੇਖੋ ਤੇ ਆ ਭਾਜੀ ਹੁਣੀ ਆਪਣੇ। ਕਿੱਦਾਂ ਭਾਜੀ ਹਾਲ ਚਾਲ?
ਬਹੁਤ ਬਹੁਤ ਵਧਾਈਆਂ ਬਾਬੇ ਦੇ ਝੰਡੇ ਦੀਆਂ ਜੀ।
ਸਾਰਿਆਂ ਨੂੰ ਜੀ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਜੀ। ਦੇਖਿਓ ਜੀ, ਲੰਘ ਲੈਣ ਦੇ ਮਾੜਿਆ। ਪਕੌੜੇ ਲਿਆ
ਆ ਜਾ ਆ ਜਾ, ਲਾਈਨਾਂ ਲਵਾਓ ਪਹਿਲਾਂ, ਪਹਿਲਾਂ ਲਾਈਨਾਂ ਲਵਾਓ ਪਹਿਲਾਂ ਪੰਕਜ।
ਆ ਦੇਖੇ, ਹਲੇ ਹੋਰ ਬਹੁਤ ਸ਼ੂਟ ਕਰਨ ਵਾਲੇ ਰਹਿੰਦੇ ਬੰਦੇ ਆਪਣੇ।
ਲੰਘ ਜਾ, ਲੰਘ ਜਾ।
ਆ ਪ੍ਰਿੰਸ ਵੀ ਆ ਗਿਆ, ਪ੍ਰਿੰਸ ਨੂੰ ਵੀ ਮਿਲ ਲਓ ਸਾਰੇ ਜਣੇ। ਉਹ
ਮੇਰੇ ਵਾਸਤੇ ਕਰਾ ਦੇ ਓਏ।
ਉਹ ਬੱਲੇ,
ਮੈਂ ਕਹਿੰਦਾ
ਆ ਵੀ ਬਾਹਰੋਂ ਆਇਆ ਆ ਗੁੱਗੂ, ਆਪਣੇ ਰਾਜਾ ਜੀ ਵੀ ਬਾਹਰੋਂ ਆਏ ਹੋ ਆ। ਵਧਾਈਆਂ ਮੇਲੇ ਦੀਆਂ ਬਹੁਤ ਬਹੁਤ। ਤੁਹਾਨੂੰ ਵੀ ਵਧਾਈਆਂ ਮਹਾਰਾਜ ਬਹੁਤ ਬਹੁਤ ਮੇਲੇ ਦੀਆਂ।
ਵਧਾਈਆਂ ਮਹਾਰਾਜ, ਵਧਾਈਆਂ। ਕੌਣ ਆ ਸਾਡੇ ਸਾਹਿਬਜ਼ਾਦੇ?
ਇਹ ਲਾਈਵ।
ਹੁਣ
ਹਾਂ ਹਾਂ,
ਕੱਲ ਨੂੰ ਰਾਤ ਨੂੰ ਉਧਰ ਅਮਰੇ ਦਾ ਫੋਨ ਆਇਆ ਮੈਨੂੰ, ਆਂਦਾ ਆ ਜੀ ਉਧਰ।
ਕੀ ਕਹਿੰਦਾ ਸੇਵਾ ਭਾਜੀ? ਮਾਮਾ ਜੀ ਠੀਕ ਠਾਕ ਜੀ।
ਕਹਿੰਦਾ
ਰਾਜੂ ਇੱਧਰ ਨਵਾਂ ਗਾਣਾ ਆਇਆ ਰਾਜੂ ਦਾ। ਉਹ ਪੰਮੇ ਦੀ ਬਣਦੀ ਵੀਡੀਓ ਉਹਦੇ। ਪੰਮਿਆ ਪੱਟੀ ਭਾਜੀ ਕਿੱਦਾਂ? ਮੁਬਾਰਕਾਂ ਮੇਲੇ ਦੀਆਂ ਬਹੁਤ ਬਹੁਤ।
ਤੇ ਬਾਈਕ ਲੈ ਲੈਣੀ ਸੀਗੀ।
ਆਹ ਦੇ ਆਹ ਦੇ ਬਣਦੀ ਪਈ ਵੀਡੀਓ। ਸਾਰੇ ਸਾਰੇ ਸੇਵਾਦਾਰ ਆਪਣੇ।
ਔਰ ਜਿੱਥੇ ਸਾਡੇ ਮੈਡਮ ਅਮਨਜੋਤ ਜੀ ਨੇ, ਔਰ ਮੈਂ ਬੇਨਤੀ ਕਰਦਾ ਸੰਗਤ ਨੂੰ ਸਾਰੇ ਨੂੰ ਤੇ
ਨੇਸ਼ੀ ਭਾਜੀ, ਇਹ ਨੇਸ਼ੀ ਭਾਜੀ ਆਪਣੇ ਬੀ ਐਸ ਐਨ ਐਲ exchange ਵਾਲੇ।
ਲਾਈਨਾਂ ਮਾਰੋ, ਜਿੰਨਾ ਤੁਸੀਂ ਲਾਈਨਾਂ 'ਚ ਬਹਿ ਜਾਓਗੇ ਫਿਰ ਤੁਸੀਂ ਦੋ ਦੂਰ ਬੈਠ ਜਾਓਗੇ।
ਤੇ ਇੱਧਰ ਮੇਨ ਸੇਵਾਦਾਰ ਆਪਣੇ ਸਾਰੇ ਲੱਗੇ ਹੋਏ ਆ ਜਿੰਨੇ ਵੀ
ਜਲਦੀ ਤੋਂ ਜਲਦੀ।
ਸੰਗਤ ਦੇ ਵਿੱਚ ਵਰਤਾਇਆ ਜਾਏਗਾ।
ਨਵਾਂ ਸ਼ਹਿਰ ਤੋਂ ਸੇਵਾਦਾਰ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ ਕਿ ਪਲੀਜ਼ ਬੈਠ ਜਾਓ। ਔਰ ਸਾਡੇ ਇਲਾਕੇ ਦਾ ਮਾਣ, ਸਾਡੇ ਬਹੁਤ ਸਤਿਕਾਰਯੋਗ ਕੋਠੀਆਂ ਦੀਵਾਰਾਂ ਦਾ ਨਹੀਂ ਕੋਈ ਦੀਵਾਰਾਂ ਦਾ, ਵੱਡੇ ਸ਼ਾਹੂਕਾਰਾਂ ਦਾ, ਬਹੁਤਾ ਹੋਵੇ ਪੈਸਾ ਤੇ ਫਜ਼ੂਲ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈ।
ਮੁਬਾਰਕਾਂ ਮੁਬਾਰਕਾਂ ਜੀ ਬਹੁਤ ਬਹੁਤ। ਤੈਨੂੰ ਲੱਭਣੀ
ਹਲੋ ਹਲੋ ਭੈਣ ਜੀ ਬਹਿ ਜਾਓ, ਭੈਣਾਂ ਅੱਗੇ ਹੋ ਜਾਓ, ਕਿਉਂਕਿ ਸੰਗਤ ਨੂੰ ਪਹਿਲਾਂ ਜਿਹੜੀ ਚੀਜ਼ ਹੈ ਪੂਰੀ ਹੋ ਜਾਵੇ, ਉਸ ਤੋਂ ਬਾਅਦ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ ਤੁਰੇ ਜਾਓ।
ਬਾਣੀ ਚੱਲਦਾ ਕੈਮਰਾ।
ਔਰ ਵੀਹ ਤਰੀਕ ਨੂੰ ਵੀ ਦਾਤਾ ਜੀ ਦੇ ਜਿਹੜੇ ਚਿਰਾਗ ਨੇ ਔਰ ਰੋਸ਼ਨ ਕੀਤੇ ਜਾਣਗੇ।
ਦੂਰਾ ਬਣਾ ਮੇਰੀ।
ਉਸ ਤੋਂ ਉਪਰੰਤ ਪੰਜਾਬ ਦੀਆਂ ਵਰਲਡ ਫੇਮਸ ਆਵਾਜ਼ਾਂ, ਜਿਹਨਾਂ ਨੂੰ ਤੁਸੀਂ ਅਕਸਰ ਟੀਵੀ ਤੇ ਸੁਣਦੇ ਰਹਿੰਦੇ ਹੋ, ਮਾਣਦੇ ਰਹਿੰਦੇ ਹੋ, ਉਹ ਆਵਾਜ਼ਾਂ ਇਸ ਹੀ ਦਰਬਾਰ ਵਿੱਚ ਕਵਾਲ ਤੋਂ ਲੈ ਕੇ ਕਲਾਕਾਰ ਤੱਕ ਹਰ ਇੱਕ ਆਵਾਜ਼ ਇਸ ਹੀ ਦਰਬਾਰ ਵਿੱਚ ਹਾਜ਼ਰੀਆਂ ਭਰਨਗੇ। ਹਾਂ, ਜਿਹੜੀਆਂ ਲਾਈਨਾਂ ਲੱਗੀਆਂ ਨੇ ਹੋਈਆਂ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਜੀ ਥੋੜਾ ਥੋੜਾ ਰਸਤਾ ਵਿੱਚੋਂ ਛੱਡ ਦਿਓ।
ਆ ਲਾਲੂ ਭਾਜੀ, ਲਾਲੂ ਭਾਜੀ ਹਰ ਸਾਲ ਇਟਲੀ ਤੋਂ ਆਉਂਦੇ ਆ ਆਪਣੇ ਮੇਲੇ ਦੀ ਸੇਵਾ ਕਰਨ।
ਸੇਵਾਦਾਰਾਂ ਨੇ ਲੰਘਣਾ ਵੀ ਆ, ਜਿਹਨਾਂ ਸੇਵਾਦਾਰਾਂ ਨੇ ਪ੍ਰਸ਼ਾਦ ਜਿਹੜਾ ਵਰਤਾਉਣਾ ਹੈ, ਸੋ ਆਪਾਂ ਥੋੜਾ ਥੋੜਾ ਰਸਤਾ ਜਿਹੜਾ
ਨਾਲ ਮਿੱਕਾ
ਥੋੜਾ ਥੋੜਾ ਰਸਤਾ ਦੇ ਦਿਓ ਜੀ ਸੈਂਟਰ ਦੇ ਵਿੱਚ, ਜਿੰਨੀ ਜਗ੍ਹਾ ਬਣਾਓਗੇ ਤੇ ਵਧੀਆ ਰਹੂਗਾ।
ਆਪਣੇ ਐਮਸੀ ਸਾਹਿਬ, ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਦੋਵੇਂ ਜਣੇ ਖੜੇ। ਕੱਲ ਪਾਰਟੀ ਜਾਣ ਦੀਆਂ ਕਰਦੇ ਹੋਣੇ ਆ ਉੱਥੇ ਗ੍ਰੈਂਡ ਮਨਾਰ 'ਚ। ਲਾਈਟਾਂ ਬਹੁਤ ਸੋਹਣੀਆਂ ਲੱਗੀਆਂ ਬਈ, ਵਧੀਆ ਲੱਗੀਆਂ ਲਾਈਟਾਂ।
ਔਰ
ਤੇ ਚਲੋ ਜੀ ਚੰਗਾ, ਹੁਣ ਅਸੀਂ ਚੱਲੀਏ, ਰਸ਼ ਉਹ ਪੈ ਜਾਣਾ, ਫਿਰ ਲੰਘ ਨਹੀਂ ਹੋਣਾ।
ਸਾਡੀ ਰਫੜੀ ਦਰਬਾਰ ਜਿਹੜੇ ਹਰ ਸਾਲ ਦਾ ਜਿਹੜਾ ਉਰਸ ਮੁਬਾਰਕ ਮੇਲਾ ਜਿਹੜਾ ਬੜੀ ਸ਼ਰਧਾ ਪੂਰਵਕ ਮਨਾਉਂਦੇ ਆ,
ਹੋਰ ਅੰਕਲ ਕਿੱਦਾਂ? ਧੰਨਵਾਦ। ਰਾਜਾ ਅਗੇਨ ਕਮਿੰਗ। ਰਾਜੇ ਕਿੱਦਾਂ?
ਔਰ ਇਸ ਮੇਲੇ ਨੂੰ ਹਰ ਸਾਲ ਆਪਣੇ ਸਾਰੇ ਪਿਆਰ ਦੇ ਨਾਲ ਕਰਦੇ ਆ।
ਹੋਰ ਸੇਤਾ
ਇਸ ਤੋਂ
ਕਾਦੇ ਆ ਜਾ।
ਔਰ ਉਹਨਾਂ ਦੇ ਨਾਲ।
ਐ ਆ ਦੇ ਅਵਤਾਰ ਸਿੰਘ ਲਾਲਾ ਜੀ ਦੀ ਦੁਕਾਨ ਆਪਣੇ ਦੀ।